ਲੋ ਜੀ, ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਬੇਸ਼ੱਕ ਕਈ ਮਖੌਲ ਬਣਾਵਾਂ, ਟੈਮ ਬੇਟੈਮ ਤਵੇ ਵੀ ਲਾਵਾਂ, ਫੇਰ ਮ੍ਹਾਰਾ ਕਿਹੜਾ ਕੋਠਾ ਢਹਿ ਜਾ। ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਨਿਊ ਹੋਵਾ ਮ੍ਹਾਰਾ ਇਉਂ ਨਹੀਂ ਹੁੰਦੀ, ਕਾਤੇ ਹੋਵਾ ਕਿਉਂ ਨਹੀਂ ਹੁੰਦੀ। ਹਮੇਂ ਬੋਲ ਜਰ ਲੇਂ ਥਮੇਂ ਗੱਲ ਸਹਿ ਜਾਂ, ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਹਮੇਂ ਪੱਟਾਂ ਡੀਂਗਾਂ ਥਮੇਂ ਪਲਾਂਘਾਂ, ਥਾਰੇ ਕਨੀ ਟਾਂਗਾ ਹੋਵਾ ਮ੍ਹਾਰੇ ਕਨੀ ਤਾਂਗਾ। ਮ੍ਹਾਰੇ ਬੰਦੇ ਬੈਠ ਜਾਂ ਥਾਰੇ ਬੰਦੇ ਬਹਿ ਜਾਂ, ਮ੍ਹਾਰੇ ਬੰਦੇ ਬੈਠ ਜਾਂ ਥਾਰੇ ਬੰਦੇ ਬਹਿ ਜਾਂ। ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਹਮ ਤੋ ਚਲਾਵਾਂ ਥਮੇਂ ਗੱਲ ਤੋਰਾਂ, ਹਮ ਤੋ ਚਲਾਵਾਂ ਥਮੇਂ ਗੱਲ ਤੋਰਾਂ, ਥਮੇਂ ਮਾਰਾਂ ਬੜਕਾਂ ਹਮੇਂ ਮਾਰਾਂ ਬੋੜਾਂ। ਮ੍ਹਾਰੀ ਉਤਰ ਜਾ ਥਾਰੀ ਲਹਿ ਜਾ, ਮ੍ਹਾਰੀ ਉਤਰ ਜਾ ਥਾਰੀ ਲਹਿ ਜਾ। ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਮ੍ਹਾਰੇ ਕਨੀ ਗੋਹਰਾਂ ਥਾਰੇ ਕਨੀ ਪਹੀਆਂ, ਮ੍ਹਾਰੀਆਂ ਕਸੀਆਂ ਥਾਰੀਆਂ ਕਹੀਆਂ। ਮ੍ਹਾਰੇ ਕਨੀ ਗੋਹਰਾਂ ਥਾਰੇ ਕਨੀ ਪਹੀਆਂ, ਮ੍ਹਾਰੀਆਂ ਕਸੀਆਂ ਥਾਰੀਆਂ ਕਹੀਆਂ। ਹਮੇਂ ਗੈਲ ਲੱਗ ਜਾਂ ਥਮੇਂ ਨਾਲ ਖਹਿ ਜਾਂ, ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਥਾਰੇ ਕਨੀ ਛਿੰਝ ਹੋਵਾ ਮ੍ਹਾਰੇ ਕਨੀ ਘੋਲਾਂ, ਥਾਰੀਆਂ ਵੱਟਾਂ ਮ੍ਹਾਰੀਆਂ ਡੋਲਾਂ। ਮ੍ਹਾਰੀਆਂ ਖੁਰਜਾਂ ਥਾਰੀਆਂ ਵਹਿਜਾਂ, ਮ੍ਹਾਰੇ ਕਨੀ ਰੁੜ ਜਾਂ ਥਾਰੀਆਂ ਵਹਿਜਾਂ। ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਕੱਲੇ ਮਲਵਈ ਨੀ ਮਝੈਲ ਆ ਦੁਆਬੀ, ਪੁਆਧੀਏ ਵੀ ਮਿੱਤਰੋ ਹੋਵਾਂ ਪੰਜਾਬੀ। ਕੱਲੇ ਮਲਵਈ ਨੀ ਮਝੈਲ ਆ ਦੁਆਬੀ, ਪੁਆਧੀਏ ਵੀ ਮਿੱਤਰੋ ਹੋਵਾਂ ਪੰਜਾਬੀ। ਸੱਚ ਰੋਮੀ ਵਰਗੇ ਘੜਾਮੇ ਮਾਂ ਕਹਿ ਜਾਂ, ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਮ੍ਹਾਰੀ ਬੋਲੀ ਮ੍ਹਾਰਾ ਲਹਿਜ਼ਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ, ਥੋੜੋ ਕਰਾ ਦੇ ਬਹਿ ਜਾ ਬਹਿ ਜਾ। ਸੋ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਿੱਛੇ ਜਿਹੇ ਬਾਈ ਮ੍ਹਾਰਾ ਗੀਤ ਆਇਆ ਤਾ ਜਾਗ ਪੰਜਾਬ ਸਿਆਂ, ਜਿਸਕੇ ਵਿੱਚ ਮ੍ਹਾਨੇ ਪੁਆਧ ਕੇ ਕੁਛ ਕੁ ਪਿੰਡਾਂ ਕਾ ਜ਼ਿਕਰ ਕਰਿਆ ਤਾ, ਲਗਭਗ 32 ਪਿੰਡਾਂ ਕਾ। ਪੁਆਧ ਤੋ ਖੈਰ ਮ੍ਹਾਰਾ ਬਹੁਤ ਤਕੜਾ, ਪਰ ਮੇਰਾ ਪਿੰਡ ਘੜਾਮਾ ਹੋਣੇ ਕਰਕੇ ਉਸਕੇ ਲਾਗ ਨੇੜਾ ਜਿੰਨੇ ਕੁ ਵੀ ਪਿੰਡਾਂ ਕੀ ਮੈਨੂੰ ਜਾਣਕਾਰੀ ਤੀ, ਉਸਕੇ ਬਾਰੇ ਮਾ ਗੀਤ ਬਣਾਇਆ ਤਾ। ਬੜਾ ਪਿਆਰ ਦਿਆ ਥਾਨੇ ਸਾਰਿਆਂ ਨੇ। ਬਾਕੀ ਵੀ ਬਾਈ ਜਿੰਨੇ ਨਹੀਂ ਸੁਣਿਆ, ਸੋ ਕਿਰਪਾ ਕਰਿਓ YouTube ਪਰ ਜਾ ਕੇ ROMI GURBINDER, ਯਾਨੀ ਕਿ ਰੋਮੀ ਗੁਰਬਿੰਦਰ। ਜਦ ਥਮੇ ਸਰਚ ਜੀ ਮਾਰੇਂਗੇ, ਫਿਰ ਇੱਕ ਹਰੇ ਜਿਹੇ ਰੰਗ ਕਾ ਪੋਸਟਰ ਖੁੱਲ੍ਹੇਗਾ, ਉੱਪਰ ਲਿਖਿਆ ਹੋਵੇਗਾ ਜਾਗ ਪੰਜਾਬ ਸਾ, ਤੁੰਬੀ ਲੇਗਾ ਮੈਂ ਖੜਿਆ ਵੀ ਹਾਂ ਉਸਕੇ ਵਿੱਚ। ਸੋ ਉਹਨੂੰ ਖੋਲ੍ਹ ਕੇ ਬਾਈ ਜਿੰਨਾ ਵੀ ਹੋ ਸਕਿਆ ਸ਼ੇਅਰ ਕਰਿਓ ਅੱਗੇ ਤੇ ਅੱਗੇ। ਵੈਸੇ ਬਹੁਤ ਕਿਰਪਾ ਬਣਾ ਰੱਖੀ ਥਾਨੇ ਸਾਰਿਆਂ ਨੇ, ਪਰ ਫਿਰ ਵੀ ਕਈ ਰਹਿ ਗਏ ਹੋਣੇ ਮੇਰੇ ਮਿੱਤਰ ਪਿਆਰੇ। ਜਿੰਨੇ ਵੀ ਰਹਿ ਗਏ ਭਾਈ, ਆਪਣੇ ਰਿਸ਼ਤੇਦਾਰਾਂ ਨੂੰ, ਮਿੱਤਰਾਂ ਨੂੰ, ਪਿਆਰਿਆਂ ਨੂੰ, ਸਾਰਿਆਂ ਨੂੰ ਲਿੰਕ ਭੇਜਿਓ YouTube ਕਾ ਜਿੰਨਾ ਵੀ ਹੋ ਸਕਿਆ। ਹਰ ਥੱਲੇ ਕਮੈਂਟ, ਲਾਇਕ, ਜਿਸ ਤਰ੍ਹਾਂ ਵੀ ਲੱਗਿਆ, ਜੇ ਘਟੀਆ ਲੱਗਿਆ ਹੋ ਤਾਂ ਬੇਸ਼ੱਕ ਘਟੀਆ ਵੀ ਲਿਖ ਦਿਓ ਯਾਰ। ਹਾਂ, ਅੱਗੇ ਨੂੰ ਥੋੜ੍ਹੀ ਜਿਹੀ ਅਕਲ ਆ ਜਾ ਬੰਦੇ ਨੂੰ ਵੀ ਕਹਾਂ ਕਹਾਂ ਕਮੀ ਰਹਿ ਗਈ, ਬੰਦਾ ਠੀਕ ਕਰ ਲਿਆ। ਸੋ ਇੱਕ ਵਾਰ ਫੇਰ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤਹਿ ਦਿਲ ਤੇ ਧੰਨਵਾਦ ਜੀ।